ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਵੈਸੇ ਤਾਂ ਪੰਜਾਬ ਦੇ ਲੋਕ ਪਿਛਲੇ ਕੁਝ ਸਾਲਾਂ ਤੋਂ ਧਰਨਿਆਂ, ਮੋਰਚਿਆਂ ਦੇ ਆਦੀ ਜਿਹੇ ਹੋ ਚੁੱਕੇ ਹਨ। ਸ਼ਾਇਦ ਹੀ ਕੋਈ ਹਫ਼ਤਾ ਲੰਘਦਾ ਹੋਵੇ ਜਦੋਂ ਸੜਕਾਂ ਨਾ ਰੋਕੀਆਂ ਜਾਂਦੀਆਂ ਹੋਣ, ਹੜਤਾਲ ਦੀ ਖਬਰ ਨਾ ਆਈ ਹੋਵੇ। ਪਰ ਆਉਣ ਵਾਲਾ ਬੁੱਧਵਾਰ ਯਾਨੀ ਕਿ 26 ਨਵੰਬਰ ਪੰਜਾਬ ਦੇ ਨਾਲ-ਨਾਲ ਚੰਡੀਗੜ੍ਹ ਤੇ ਇੱਥੋਂ ਤੱਕ ਦਿੱਲੀ ਲਈ ਵੀ ਹਲਚਲ ਭਰਪੂਰ ਦਿਨ ਰਹਿਣ ਵਾਲਾ ਹੈ। ਇਸ ਦਿਨ ਕਈ ਜਥੇਬੰਦੀਆਂ ਨੇ ਧਰਨੇ, ਰੋਸ ਮੁਜ਼ਾਹਰੇ, ਬੰਦ ਅਤੇ ਵਿਰੋਧ ਪ੍ਰਦਰਸ਼ਨਾਂ ਦਾ ਐਲਾਨ ਕੀਤਾ ਹੋਇਆ ਹੈ। ਕਿਸਾਨਾਂ ਤੋਂ ਲੈ ਕੇ ਜੋ ਕਿ ਆਪਣੇ ਸਫਲ ਰਹੇ kissanandolan ਦੀ ਪੰਜਵੀਂ ਵਰ੍ਹੇਗੰਢ ਮਨਾ ਰਹੇ ਹਨ ਚੰਡੀਗੜ੍ਹ ਵੱਲ ਕੂਚ ਕਰਕੇ, ਤੋਂ ਲੈ ਕੇ ਵਿਦਿਆਰਥੀਆਂ ਤੱਕ ਜਿਹੜੇ ਪੰਜਾਬ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਫੈਸਲਾ ਕਰ ਚੁੱਕੇ ਹਨ, ਇਹ ਦਿਨ ਲੰਮੇ ਸਮੇਂ ਤੋਂ ਪੈਂਡਿੰਗ ਪਈਆਂ ਸ਼ਿਕਾਇਤਾਂ ਵਾਸਤੇ ਵਿਸਫੋਟਕ ਹੋ ਸਕਦਾ ਹੈ। ਕਿਹੜੀਆਂ ਜਥੇਬੰਦੀਆਂ ਨੇ ਕੀ ਕੀ ਪ੍ਰੋਗਰਾਮਾਂ ਦਾ ਐਲਾਨ ਕੀਤਾ ਹੈ, ਇਸ ਦੇ ਨਾਲ ਤੁਹਾਡੀ ਸਾਂਝ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। 26 ਨਵੰਬਰ ਨੂੰ ਕੌਣ-ਕੌਣ ਕਿੱਥੇ-ਕਿੱਥੇ ਕੀ ਕਰ ਰਿਹਾ ਹੈ। ਸਭ ਤੋਂ ਪਹਿਲਾਂ ਤਾਂ chandigarhchalo ਦੀ ਕਾਲ ਹੈ। ਹੁਣ ਤੱਕ dillichallo ਦੀ ਕਾਲ ਦੇਣ ਵਾਲੇ ਕਿਸਾਨ ਇਸ ਦਿਨ ਸਭ ਤੋਂ ਵੱਧ ਗਿਣਤੀ ਦੇ ਵਿੱਚ ਇਕੱਠੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਸੰਧੁਕਤ_ਕਿਸਾਨ_ਮੋਰਚਾ ਐਸ_ਕੇ_ਐਮ 26 ਨਵੰਬਰ ਨੂੰ ਤਿੰਨ ਕਾਲੇ ਖੇਤੀ ਕਾਨੂੰਨਾਂ ਖਿਲਾਫ kissanandolan ਦੀ ਪੰਜਵੀਂ ਵਰ੍ਹੇਗੰਢ ਮਨਾ ਰਿਹਾ ਹੈ। ਭਾਵੇਂ ਕਿ ਐਸ_ਕੇ_ਐਮ ਅਤੇ ਕੇਂਦਰੀ ਟ੍ਰੇਡ ਯੂਨੀਅਨ ਨੇ ਦੇਸ਼ ਭਰ ਦੇ ਵਿੱਚ ਧਰਨੇ ਪ੍ਰਦਰਸ਼ਨ ਕਰਨ ਦੀ ਕਾਲ ਦਿੱਤੀ ਹੈ, ਪਰ ਪੰਜਾਬ ਦੇ ਕਿਸਾਨ ਚੰਡੀਗੜ੍ਹ ਵੱਲ ਕੂਚ ਕਰਨਗੇ। ਇਸ ਹਫ਼ਤੇ ਦੀ ਸ਼ੁਰੂਆਤ ਵਿੱਚ ਹੀ ਦਿੱਲੀ ਵਿੱਚ ਹੋਈ ਕੌਮੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਵਿੱਚ ਐਸ_ਕੇ_ਐਮ ਨੇ ਇਹ ਦੁਹਰਾਇਆ, ਨਵੰਬਰ 26, 2020 ਤੋਂ ਲੈ ਕੇ 9 ਦਸੰਬਰ 2021 ਤੱਕ ਦਿੱਲੀ ਦੀਆਂ ਬਰੂਹਾਂ ਤੇ 380 ਦਿਨ ਚੱਲੇ ਅੰਦੋਲਨ ਵਿੱਚ 736 ਕਿਸਾਨਾਂ ਨੇ ਆਪਣੀ ਜਾਨ ਗਵਾਈ। 5 ਸਾਲ ਬੀਤ ਗਏ ਹਨ, ਪਰ 9 ਦਸੰਬਰ 2021 ਨੂੰ ਦਿੱਤੇ ਲਿਖਤੀ ਆਸ਼ਵਾਸਨ, ਜਿਨ੍ਹਾਂ ਵਿੱਚ ਐਮਐਸਪੀ C2 plus 50% ਦੇ ਮੁਤਾਬਕ ਦੇਣਾ ਸ਼ਾਮਿਲ ਸੀ, ਉਹ ਹਜੇ ਤੱਕ ਲਾਗੂ ਨਹੀਂ ਕੀਤੇ ਗਏ। ਆਪਣੇ ਇਸ ਪ੍ਰਦਰਸ਼ਨ ਲਈ ਲਾਮਬੰਦੀ ਕਰਨ ਦੇ ਲਈ ਐਸ_ਕੇ_ਐਮ ਪਦ ਯਾਤਰਾਵਾਂ, ਸਾਈਕਲ ਰੈਲੀ, ਪਿੰਡਾਂ ਦੇ ਵਿੱਚ ਮੀਟਿੰਗਾਂ, ਪਰਚੇ ਵੰਡਣ ਤੋਂ ਲੈ ਕੇ ਘਰ ਘਰ ਜਾ ਕੇ ਲਾਮਬੰਦੀ ਕਰਨ ਤੱਕ ਦੀ ਮੁਹਿੰਮ ਚਲਾ ਰਿਹਾ ਹੈ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਇੱਕ ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਕਹਿੰਦੇ ਨੇ, ਅਸੀਂ ਯੂਨੀਅਨ ਟੈਰੀਟਰੀ ਦੇ ਪ੍ਰਸ਼ਾਸਨ ਤੋਂ ਇਜਾਜ਼ਤ ਮੰਗੀ ਹੈ, ਯਾਨੀ ਚੰਡੀਗੜ੍ਹ ਦੇ ਪ੍ਰਸ਼ਾਸਨ ਤੋਂ ਇਜਾਜ਼ਤ ਮੰਗੀ ਹੈ ਕਿ ਸਾਨੂੰ ਸੈਕਟਰ 34 ਦੇ ਵਿੱਚ ਇੱਕ ਜਗ੍ਹਾ ਮੁਹੱਈਆ ਕਰਾਈ ਜਾਏ ਜਿੱਥੇ ਅਸੀਂ ਆਪਣੀ ਰੈਲੀ ਕਰ ਸਕੀਏ, ਪਰ ਹਜੇ ਤੱਕ ਉਹਨਾਂ ਵੱਲੋਂ ਕੋਈ ਵੀ ਜਵਾਬ ਨਹੀਂ ਮਿਲਿਆ ਹੈ। ਅਸੀਂ ਜਵਾਬ ਉਡੀਕ ਰਹੇ ਹਾਂ, ਪਰ ਕਿਸਾਨ ਜਥੇਬੰਦੀਆਂ ਵੱਲੋਂ ਤਿਆਰੀ ਪੂਰਨ ਤੌਰ ਤੇ ਕੀਤੀ ਜਾ ਰਹੀ ਹੈ।
ਇਸ ਦਿਨ ਇੱਕ ਵੱਡੇ ਪ੍ਰਦਰਸ਼ਨ ਦੇ ਹੋਣ ਦੀ ਉਮੀਦ ਹੈ ਤੇ ਜਿਵੇਂ ਕਿ ਹਰ ਵਾਰ ਦੇਖਿਆ ਜਾਂਦਾ ਹੈ, ਹੋ ਸਕਦਾ ਹੈ ਉਸ ਦਿਨ ਚੰਡੀਗੜ੍ਹ ਐਂਟਰੀ ਕਰਨ ਤੇ ਕੋਈ ਰੋਕ ਲੱਗੇ, ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣ, ਜਿਵੇਂ ਕਿ ਹਰ ਅੰਦੋਲਨ ਦੇ ਸਮੇਂ ਅਜਿਹਾ ਦੇਖਣ ਨੂੰ ਮਿਲਦਾ ਹੈ। ਦੂਸਰਾ ਹੈ ਬਿਜਲੀ ਇੰਜੀਨੀਅਰਾਂ ਦਾ ਵਿਰੋਧ। Punjab State Electricity Board Engineer Association 26 ਨਵੰਬਰ ਨੂੰ ਇੱਕ ਸੂਬਾ ਵਿਆਪੀ ਅੰਦੋਲਨ ਦੀ ਸ਼ੁਰੂਆਤ ਕਰਨ ਜਾ ਰਹੀ ਹੈ। Punjab State Power Corporation Limited PSPCL ਅਤੇ Punjab State Transmission Corporation Limited PSTCL ਦੇ ਕੰਮਕਾਜ ਦੇ ਵਿੱਚ ਲੋੜ ਨਾਲੋਂ ਵੱਧ ਹੋ ਰਹੀ ਸਿਆਸੀ ਦਖਲਅੰਦਾਜ਼ੀ ਦੇ ਵਿਰੁੱਧ ਇਹ ਇਸ ਐਸੋਸੀਏਸ਼ਨ ਵੱਲੋਂ ਦੋਸ਼ ਲਾਇਆ ਜਾ ਰਿਹਾ ਹੈ ਕਿ ਸਾਡੇ ਕੰਮਕਾਜ ਵਿੱਚ, ਬਿਜਲੀ ਬੋਰਡ ਦੇ ਕੰਮਕਾਜ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਬਹੁਤ ਵੱਧ ਗਈ ਹੈ। ਐਸੋਸੀਏਸ਼ਨ ਨੇ ਦੋਸ਼ ਲਾਏ ਹਨ ਕਿ ਜੀ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਹਨ। ਰੋਪੜ ਦੇ ਵਿੱਚ ਪ੍ਰਸਤਾਵਿਤ ਦੋ 800 ਮੈਗਾਵਾਟ ਦੇ ਸੁਪਰ ਕ੍ਰਿਟੀਕਲ ਯੂਨਿਟ ਲਗਾਉਣੇ ਸੀ ਜਿਹੜੇ ਪ੍ਰਸਤਾਵਿਤ ਨੇ, ਉਹਨਾਂ ਦੇ ਵਿੱਚ ਦੇਰੀ ਹੋ ਰਹੀ ਹੈ ਅਤੇ ਜਿਹੜੇ ਸੀਨੀਅਰ ਅਧਿਕਾਰੀ ਨੇ PSPCL ਦੇ ਤੇ PSTCL ਦੇ, ਉਹਨਾਂ ਦੇ ਖਿਲਾਫ ਗੈਰ ਕਾਨੂੰਨੀ ਅਨੁਸ਼ਾਸਨਿਕ ਕਾਰਵਾਈ ਕੀਤੀ ਜਾ ਰਹੀ ਹੈ, ਡਰਾਇਆ ਧਮਕਾਇਆ ਜਾ ਰਿਹਾ ਹੈ। ਇਹਨਾਂ ਸਾਰੇ ਮੁੱਦਿਆਂ ਤੇ ਹੀ ਇਹ ਅੰਦੋਲਨ ਛੇੜਿਆ ਜਾ ਰਿਹਾ ਹੈ। ਐਸੋਸੀਏਸ਼ਨ ਦੇ ਪ੍ਰਧਾਨ ਜਸਵੀਰ ਧੀਮਾਨ ਦਾ ਕਹਿਣਾ ਹੈ ਕਿ ਬਿਜਲੀ ਮੰਤਰੀ ਸੰਜੀਵ ਅਰੋੜਾ ਤੇ ਬਿਜਲੀ ਸਕੱਤਰ ਬਸੰਤ ਗਰਗ ਦੇ ਨਾਲ ਕਈ ਮੀਟਿੰਗਾਂ ਹੋਣ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਸੁਧਾਰਾਤਮਕ ਕਾਰਵਾਈ ਨਹੀਂ ਹੋਈ ਹੈ, ਜਿਹਨੂੰ ਆਪਾਂ ਕਰੈਕਟਿਵ ਐਕਸ਼ਨ ਕਹਿੰਦੇ ਆ, ਕਿ ਸਰਕਾਰ ਨੇ ਜਾਂ ਇਹਨਾਂ ਅਧਿਕਾਰੀਆਂ ਨੇ ਆਪਣੇ ਰਵੱਈਏ ਦੇ ਵਿੱਚ ਕੋਈ ਤਬਦੀਲੀ ਲਿਆਂਦੀ ਹੋਵੇ, ਕੋਈ ਕੰਮਕਾਜ ਕਰਨ ਦਾ ਤਰੀਕਾ ਬਦਲਿਆ ਹੋਵੇ ਜਾਂ ਕੋਈ ਮੰਗ ਦੀ ਸੁਣਵਾਈ ਹੋਈ ਹੋਵੇ, ਕਿਸੇ ਤਰ੍ਹਾਂ ਦਾ ਕੋਈ ਵੀ ਬਦਲਾਅ ਨਹੀਂ ਆਇਆ ਹੈ। ਇੰਜੀਨੀਅਰ ਇਸ ਗੱਲ ਤੇ ਵੀ ਕਾਫੀ ਨਾਰਾਜ਼ ਹਨ। ਉਹਨਾਂ ਦਾ ਇਹ ਕਹਿਣਾ ਹੈ, ਉਹ ਦੋਸ਼ ਲਾਉਂਦੇ ਨੇ ਕਥਿਤ ਤੌਰ ਤੇ ਕਿ ਇਮਾਨਦਾਰ ਅਧਿਕਾਰੀਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹਨਾਂ ਨੂੰ ਬਰੋਬੀਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤਾਂ ਕਿ ਉਹ ਸਰਕਾਰ ਦੀ ਲਾਈਨ ਚੁੱਪਚਾਪ ਫੋਲੋ ਕਰਨ, ਉਹ ਕਿਸੇ ਗੱਲ ਦੇ ਉੱਤੇ ਇਤਰਾਜ਼ ਜਾਂ ਵਿਰੋਧ ਨਾ ਜਤਾਉਣ। ਅੰਦੋਲਨ ਸ਼ੁਰੂ ਕਰਨ ਦੇ ਨਾਲ ਨਾਲ ਸਾਰੇ ਇੰਜੀਨੀਅਰ 26 ਨਵੰਬਰ ਨੂੰ ਜਿੰਨੇ ਵੀ ਇਹਨਾਂ ਦੇ ਅਧਿਕਾਰਿਤ ਗਰੁੱਪ ਨੇ, ਆਫੀਸ਼ੀਅਲ WhatsApp group ਨੇ, ਉਹ ਵੀ ਛੱਡ ਜਾਣਗੇ, ਉਹਨਾਂ ਚੋਂ ਬਾਹਰ ਨਿਕਲ ਜਾਣਗੇ ਤੇ 2 ਦਸੰਬਰ ਨੂੰ ਪਟਿਆਲਾ ਵਿਖੇ ਇੱਕ ਸੂਬੇ ਭਰ ਦੀ ਮੀਟਿੰਗ ਵੀ ਰੱਖੀ ਗਈ ਹੈ, ਜਿਸ ਦੇ ਵਿੱਚ ਸਾਰੇ ਮੈਂਬਰ ਸ਼ਾਮਲ ਹੋਣਗੇ, ਇੱਕ ਵੱਡਾ ਇਕੱਠ ਵੀ ਕੀਤਾ ਜਾਊਗਾ। ਫਿਰ ਮੁੱਦਾ ਆ ਜਾਂਦਾ ਜੀ ਪੰਜਾਬ ਯੂਨੀਵਰਸਿਟੀ ਦਾ ਸੈਨੇਟ ਚੋਣਾਂ ਦਾ। ਪੰਜਾਬ_ਯੂਨੀਵਰਸਿਟੀ ਬਚਾਓ ਮੋਰਚਾ ਨੇ 26 ਨਵੰਬਰ ਨੂੰ ਪੂਰਨ ਬੰਦ, ਕੰਪਲੀਟ ਸ਼ਟਡਾਊਨ ਕਰਨ ਦਾ ਐਲਾਨ ਕਰ ਦਿੱਤਾ ਹੈ ਕਿ ਯੂਨੀਵਰਸਿਟੀ ਨੂੰ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਜਾਊਗਾ ਜੇਕਰ ਪ੍ਰਸ਼ਾਸਨ 25 ਨਵੰਬਰ ਤੱਕ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਨਹੀਂ ਕਰਦਾ।
50 ਤੋਂ ਵੱਧ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਸੰਗਠਨ, ਕਰਮਚਾਰੀ ਯੂਨੀਅਨ, ਕਿਸਾਨ ਜਥੇਬੰਦੀਆਂ ਤੇ ਜਿਹੜਾ ਸਾਡਾ ਸਿਵਲ ਸਮਾਜ ਹੈ, ਉਹਦੀਆਂ ਸੰਸਥਾਵਾਂ ਨੇ ਵੀ ਆਪਣਾ ਪੂਰਨ ਸਮਰਥਨ, ਪੂਰੀ ਹਮਾਇਤ ਇਹਨਾਂ ਵਿਰੋਧ ਪ੍ਰਦਰਸ਼ਨਾਂ ਵਾਸਤੇ ਪਹਿਲਾਂ ਹੀ ਦੇ ਦਿੱਤੀ ਹੈ। ਮੋਰਚੇ ਨੇ ਚੇਤਾਵਨੀ ਦਿੱਤੀ ਹੈ ਕਿ ਯੂਨੀਵਰਸਿਟੀ ਦੇ ਸਾਰੇ ਗੇਟ ਪੂਰੀ ਤਰ੍ਹਾਂ ਬੰਦ ਰਹਿਣਗੇ ਤੇ ਕੋਈ ਵੀ ਪੜ੍ਹਾਈ ਲਿਖਾਈ ਜਾਂ ਫਿਰ ਦਫ਼ਤਰੀ ਕੰਮਕਾਜ ਨਹੀਂ ਹੋਵੇਗਾ ਜਾਂ ਹੋਣ ਨਹੀਂ ਦਿੱਤਾ ਜਾਵੇਗਾ। ਇਹ ਤਾਂ ਤਿੰਨ ਵੱਡੇ ਮੋਰਚੇ ਨੇ ਜਿਨ੍ਹਾਂ ਦਾ ਐਲਾਨ ਹੋ ਚੁੱਕਿਆ ਹੈ, ਜਿਹੜੇ 26 ਨਵੰਬਰ ਨੂੰ ਹੋਣੇ ਨੇ। ਇਸ ਤੋਂ ਇਲਾਵਾ ਉਹ ਜਥੇਬੰਦੀਆਂ ਜਿਹੜੀਆਂ ਪਰਾਣੀ_ਪੈਨਸ਼ਨ ਸਕੀਮ ਦੀ ਮੰਗ ਕਰ ਰਹੀਆਂ ਨੇ, ਉਹ ਵੀ ਇੱਕ ਇਕੱਠ ਕਰ ਰਹੀਆਂ ਨੇ, ਪਰ ਇਹ ਇਕੱਠ 26 ਨਵੰਬਰ ਨੂੰ ਨਹੀਂ, ਬਲਕਿ ਇੱਕ ਦਿਨ ਪਹਿਲਾਂ 25 ਨਵੰਬਰ ਨੂੰ ਹੋ ਰਿਹਾ ਹੈ। ਇਹ ਜਥੇਬੰਦੀਆਂ ਵੀ ਪੰਜਾਬ ਸਰਕਾਰ ਤੇ ਧੋਖਾ ਦੇਣ ਦਾ ਇਲਜ਼ਾਮ ਲਗਾ ਰਹੀਆਂ ਹਨ ਕਿ ਜੋ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਉਹ ਅਧੂਰਾ ਨੋਟੀਫਿਕੇਸ਼ਨ ਹੈ, ਪੂਰੇ ਤਰੀਕੇ ਨਾਲ ਜੋ ਉਹਨਾਂ ਦੀ ਮੰਗ ਸੀ ਉਹ ਨਹੀਂ ਮੰਨੀ ਗਈ ਹੈ। ਇਸ ਅਧੂਰੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਇੱਕ ਵੱਡੇ ਵਿਰੋਧ ਪ੍ਰਦਰਸ਼ਨ ਦੀ ਤਿਆਰੀ ਵੀ ਹੋ ਰਹੀ। ਹੁਣ ਜਿੰਨੇ ਵੀ ਵਿਰੋਧ ਪ੍ਰਦਰਸ਼ਨ ਲੋਕ ਕਰ ਰਹੇ ਨੇ, ਉਹਨਾਂ ਨੂੰ ਜਦੋਂ ਵੀ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਦਾ ਜਵਾਬ ਇਹੀ ਹੁੰਦਾ ਹੈ ਕਿ ਇਹ ਸਾਡਾ ਲੋਕਤੰਤਰਿਕ ਹੱਕ ਹੈ, ਸਾਨੂੰ ਅਧਿਕਾਰ ਹੈ ਕਿ ਅਸੀਂ ਵਿਰੋਧ ਪ੍ਰਦਰਸ਼ਨ ਕਰ ਸਕਦੇ ਹਾਂ, ਡੈਮੋਕ੍ਰੇਸੀ ਸਾਨੂੰ, ਸੰਵਿਧਾਨ ਸਾਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦਾ ਹੈ। ਪਰ ਉਹ ਇਹ ਕਦੇ ਗੱਲ ਨਹੀਂ ਕਰਦੇ, ਇਸ ਗੱਲ ਦਾ ਜ਼ਿਕਰ ਤੱਕ ਨਹੀਂ ਕਰਦੇ ਕਿ ਉਹ ਅਧਿਕਾਰ ਤੁਹਾਨੂੰ ਵਿਰੋਧ ਕਰਨ ਦੀ ਇਜਾਜ਼ਤ ਦਿੰਦਾ ਹੈ, ਕਿਸੇ ਦਾ ਰਾਹ ਰੋਕਣ ਦੀ ਇਜਾਜ਼ਤ ਨਹੀਂ ਦਿੰਦਾ, ਕਿਸੇ ਹੋਰ ਵਿਅਕਤੀ ਦੇ, ਲੋਕਾਂ ਦੇ ਫੰਡਾਮੈਂਟਲ ਰਾਈਟ ਜਿਹੜੇ ਨੇ ਉਹਨਾਂ ਨੂੰ ਰੋਕਣ ਦਾ, ਉਹਨਾਂ ਨੂੰ ਕੁਚਲਣ ਦਾ ਹੱਕ ਨਹੀਂ ਦਿੰਦਾ। ਤੁਸੀਂ ਸਾਈਡ ਤੇ ਬਹਿ ਕੇ ਕਿਸੇ ਵੀ ਜਗ੍ਹਾ ਤੇ ਪ੍ਰਦਰਸ਼ਨ ਕਰ ਸਕਦੇ ਹੋ, ਤੁਸੀਂ ਲੋਕਾਂ ਦਾ ਰਾਹ ਨਹੀਂ ਰੋਕ ਸਕਦੇ, ਲੋਕਾਂ ਨੂੰ ਕੰਮਕਾਜ ਕਰਨ ਤੋਂ ਨਹੀਂ ਰੋਕ ਸਕਦੇ। ਪਰ ਅਕਸਰ ਕੰਮਕਾਜ ਕਰਨ ਤੋਂ ਹੀ ਰੋਕਿਆ ਜਾਂਦਾ ਹੈ, ਰਸਤੇ ਹੀ ਬੰਦ ਹੁੰਦੇ ਨੇ। ਸਾਈਡ ਤੇ ਬਹਿ ਕੇ ਵਿਰੋਧ ਪ੍ਰਦਰਸ਼ਨ ਹੁੰਦਾ ਤਾਂ ਆਪਣੀ ਸੁਰਤ 'ਚ ਮੈਂ ਕਦੇ ਦੇਖਿਆ ਨਹੀਂ। ਇਸ ਦੇ ਨਾਲ ਨਾਲ ਇੱਕ ਹੋਰ ਵੱਡਾ ਪ੍ਰਸ਼ਨ ਉੱਠਦਾ ਹੈ ਹਮੇਸ਼ਾ ਹੀ ਕਿ ਇਹ ਪ੍ਰਦਰਸ਼ਨ ਜਦੋਂ ਐਲਾਨੇ ਜਾਂਦੇ ਨੇ, ਜਦੋਂ ਇਹਨਾਂ ਦਾ ਰੂਪ ਬਹੁਤ ਵੱਡਾ ਕਰ ਦਿੱਤਾ ਜਾਂਦਾ ਹੈ, ਉਹਦੇ ਪਿੱਛੇ ਮਕਸਦ ਕੀ ਹੁੰਦਾ ਹੈ? ਉਹਦੇ ਪਿੱਛੇ ਟਾਈਮਿੰਗ ਦੇ ਉੱਤੇ ਵੀ ਅਕਸਰ ਸਵਾਲ ਉੱਠਦੇ। ਪੰਜਾਬ ਦੇ ਵਿੱਚ ਪਿਛਲੇ ਕੁਝ ਵਰ੍ਹਿਆਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਜਿੰਨੇ ਵੀ ਕੋਈ ਵੱਡੇ ਅੰਦੋਲਨ ਹੁੰਦੇ ਨੇ, ਉਹ ਕਿਤੇ ਨਾ ਕਿਤੇ ਚੋਣਾਂ ਦੇ ਨੇੜੇ ਤੇੜੇ ਜਾ ਕੇ ਹੀ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਦੋਂ ਹੀ ਲੋਕਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਪਿਛਲੀ ਜਦੋਂ ਸਰਕਾਰ ਸੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ, ਉਦੋਂ ਬਹੁਤ ਪ੍ਰਦਰਸ਼ਨ ਹੁੰਦੇ ਸੀ, ਲੇਕਿਨ ਉਹ ਪ੍ਰਦਰਸ਼ਨ ਆਮ ਲੋਕਾਂ ਦੇ ਹੁੰਦੇ ਸੀ ਜਿਨ੍ਹਾਂ ਨੇ ਨੌਕਰੀ ਮੰਗਣੀ ਹੈ ਜਾਂ ਕਿਸੇ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਆਮ ਤੌਰ ਤੇ ਛੋਟੇ-ਛੋਟੇ ਗਰੁੱਪ ਜਿਹੜੇ ਨੇ ਉਹ ਆਪਣੇ ਹੱਕਾਂ ਦੇ ਲਈ ਲੜਦੇ ਸੀ ਤੇ ਆਮ ਆਦਮੀ ਪਾਰਟੀ ਉਹਨਾਂ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਜਾ ਕੇ ਸ਼ਾਮਲ ਹੁੰਦੀ ਸੀ। ਇਹ ਕਹਿੰਦੀ ਸੀ, ਆਸ਼ਵਾਸਨ ਦਿੰਦੀ ਸੀ ਕਿ ਸਾਡੀ ਸਰਕਾਰ ਆ ਲੈਣ ਦਿਓ, ਤੁਹਾਨੂੰ ਕਦੇ ਧਰਨਾ ਮੁਜ਼ਾਹਰਾ ਕਰਨ ਦੀ ਲੋੜ ਨਹੀਂ ਪਏਗੀ, ਤੁਹਾਡੀਆਂ ਸਾਰੀਆਂ ਮੰਗਾਂ ਅਸੀਂ ਹੱਲ ਕਰ ਦੇਵਾਂਗੇ, ਸਾਰੀਆਂ ਮੁਸ਼ਕਲਾਂ ਦਾ ਹੱਲ ਕੱਢ ਦੇਵਾਂਗੇ।
ਲੇਕਿਨ ਅੱਜ ਹਾਲਾਤ ਬਦਲ ਗਏ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵਿਰੋਧ ਪ੍ਰਦਰਸ਼ਨ ਉਵੇਂ ਹੀ ਚੱਲ ਰਹੇ ਨੇ, ਹਜੇ ਵੀ ਲੋਕ ਟੈਂਕੀਆਂ ਤੇ ਚੜ੍ਹੇ ਹੋਏ ਨੇ, ਪਰ ਫਰਕ ਇਹ ਹੈ ਕਿ ਹੁਣ ਉਹਨਾਂ ਦੇ ਧਰਨਿਆਂ ਦੇ ਵਿੱਚ ਕਾਂਗਰਸ ਪਾਰਟੀ ਜਾਂ ਵਿਰੋਧੀ ਦਲ ਜਾ ਕੇ ਸ਼ਾਮਲ ਹੁੰਦੇ ਨੇ, ਜਿਨ੍ਹਾਂ ਦੀ ਕਿਸੇ ਸਮੇਂ ਸਰਕਾਰ ਸੀ, ਇਹ ਲੋਕ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹੁੰਦੇ ਸੀ। ਇੰਨਾ ਕੁ ਬਦਲਿਆ ਹੈ, ਹੋਰ ਕੁਝ ਨਹੀਂ ਬਦਲਿਆ। ਖੈਰ, ਅਸੀਂ ਗੱਲ ਟਾਈਮਿੰਗ ਦੀ ਕਰ ਰਹੇ ਸੀ। ਅਕਸਰ ਇਹਨਾਂ ਵਿਰੋਧ ਪ੍ਰਦਰਸ਼ਨਾਂ ਦੀ ਟਾਈਮਿੰਗ ਦੇ ਉੱਤੇ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ, ਖਾਸ ਕਰਕੇ ਕਿਸਾਨ ਜਥੇਬੰਦੀਆਂ ਦੀ ਟਾਈਮਿੰਗ ਦੇ ਉੱਤੇ। ਜਦੋਂ ਵੀ ਕੋਈ ਵੱਡੇ ਅੰਦੋਲਨ ਦੀ ਕਾਲ ਦਿੱਤੀ ਜਾਂਦੀ ਹੈ, ਦਿੱਲੀ ਚਲੋ ਦਾ ਨਾਅਰਾ ਹੀ ਅਸੀਂ ਹਮੇਸ਼ਾ ਹੁਣ ਤੱਕ ਸੁਣਿਆ ਹੈ। ਦਿੱਲੀ ਚਲੋ ਦੀ ਕਾਲ ਹੁੰਦੀ ਹੈ, ਸ਼ੰਭੂ ਜਾਂ ਖਨੌਰੀ ਬਾਰਡਰ ਤੇ ਇਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ, ਉੱਥੇ ਪੱਕਾ ਮੋਰਚਾ ਲਗਾ ਦਿੱਤਾ ਜਾਂਦਾ ਹੈ। ਅਸੀਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਦੇਖਿਆ ਕਿ ਖਨੌਰੀ ਤੇ ਸ਼ੰਭੂ ਦੇ ਉੱਤੇ ਵੱਡਾ ਪ੍ਰਦਰਸ਼ਨ ਖੜ੍ਹਾ ਕੀਤਾ ਗਿਆ ਸੀ। ਹਾਲਾਂਕਿ ਉਹ ਐਸ_ਕੇ_ਐਮ ਗੈਰ ਰਾਜਨੀਤਿਕ ਵੱਲੋਂ ਕੀਤਾ ਗਿਆ ਸੀ ਜਾਂ ਕੇ_ਐਮ_ਐਮ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕੀਤਾ ਗਿਆ ਸੀ। ਬਹੁਤ ਹਾਈਪ ਕ੍ਰੀਏਟ ਕੀਤੀ ਹੋਈ ਸੀ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਸੀ, ਕਿੰਨੇ ਦਿਨ ਹੋ ਗਏ, ਇੱਕ ਦਰਵੇਸ਼ ਆਦਮੀ, ਇੱਕ ਸੀਨੀਅਰ ਆਗੂ ਆਪਣੀ ਜਾਨ ਕੁਰਬਾਨ ਕਰਨ ਜਾ ਰਿਹਾ ਹੈ। ਬਹੁਤ ਹਾਈਪ ਕ੍ਰੀਏਟ ਕੀਤੀ ਗਈ ਸੀ, ਇੱਥੋਂ ਤੱਕ ਕਿ ਸ਼ੀਸ਼ੇ ਦੇ ਕੈਬਿਨ ਬਣਾਏ ਜਾ ਰਹੇ ਸੀ ਜਿੱਥੋਂ ਲੋਕ ਡੱਲੇਵਾਲ ਦੇ ਦਰਸ਼ਨ ਕਰ ਸਕਣ। ਇਸ ਤਰੀਕੇ ਦੀ ਭਾਵਨਾਤਮਕ ਇੱਕ ਮੁਹਿੰਮ ਖੜ੍ਹੀ ਕਰ ਦਿੱਤੀ ਗਈ ਸੀ। ਪਰ ਅੱਜ ਉਹ ਡੱਲੇਵਾਲ ਕਿੱਥੇ ਹੈ, ਖਬਰਾਂ ਦੇ ਵਿੱਚ ਹੈ ਵੀ ਜਾਂ ਨਹੀਂ, ਉਹ ਕਿਸਾਨਾਂ ਦੀਆਂ ਮੰਗਾਂ ਜਿਨ੍ਹਾਂ ਕਰਕੇ ਉਹ ਮੋਰਚਾ ਲਾਇਆ ਗਿਆ ਸੀ ਉਹਨਾਂ ਦਾ ਕੀ ਬਣਿਆ, ਇਸ ਬਾਰੇ ਕੋਈ ਜ਼ਿਕਰ ਤੱਕ ਨਹੀਂ ਕਰਦਾ। ਕਦੋਂ ਇਹ ਦਿੱਲੀ ਵਾਲੀ ਕਾਲ ਚੰਡੀਗੜ੍ਹ ਵਾਲੀ ਕਾਲ ਤੇ ਬਦਲ ਜਾਂਦੀ ਹੈ, ਕਿਵੇਂ ਇਹ ਫੈਸਲੇ ਲਏ ਜਾਂਦੇ ਨੇ, ਇਸ ਬਾਰੇ ਵੀ ਕੋਈ ਚਾਨਣਾ ਪਾਉਣ ਦੀ ਜ਼ਰੂਰਤ ਨਹੀਂ ਸਮਝਦਾ। ਇੰਨਾ ਕੁ ਜ਼ਰੂਰ ਹੈ ਕਿ ਜਦੋਂ ਲੋਕ ਸਭਾ ਚੋਣਾਂ ਹੁੰਦੀਆਂ ਨੇ ਉਦੋਂ ਮੋਰਚਾ ਦਿੱਲੀ ਦਾ ਤੇ ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਉਦੋਂ ਮੋਰਚਾ ਚੰਡੀਗੜ੍ਹ ਦਾ, ਇੰਨਾ ਕੁ ਸਮਝਿਆ ਜਾ ਸਕਦਾ ਹੈ। ਪਰ ਕਿਵੇਂ ਇਹ ਫੈਸਲੇ ਲਏ ਜਾਂਦੇ ਨੇ, ਕਿਹੜੀ ਕਾਲ ਦੇਣੀ ਹੈ, ਇਹਦੇ ਬਾਰੇ ਵੀ ਕੋਈ ਲੌਜਿਕ ਦੇਣ ਦੀ ਕੋਸ਼ਿਸ਼ ਇਹਨਾਂ ਜਥੇਬੰਦੀਆਂ ਵੱਲੋਂ ਨਹੀਂ ਹੁੰਦੀ। ਅੱਜ ਦੇ ਅਖਬਾਰ ਜੇ ਤੁਸੀਂ ਦੇਖੋ ਤਾਂ ਉਹਨਾਂ ਦੇ ਵਿੱਚ ਜਾਗੋ ਪੰਜਾਬ ਨਾਂ ਦੀ ਇੱਕ ਨਵੀਂ ਸੰਸਥਾ ਵੱਲੋਂ ਫੁੱਲ ਪੇਜ ਐਡ ਦਿੱਤੀ ਗਈ ਹੈ, ਜਿਸ ਦੇ ਵਿੱਚ ਪੰਜਾਬ ਦੇ ਪਾਣੀਆਂ ਦੇ ਪੁਰਾਣੇ ਮੁੱਦੇ ਜਿਹੜੇ ਨੇ ਉਹ ਉਭਾਰੇ ਗਏ ਨੇ, 55 ਦੇ, 66 ਦੇ, ਔਰ ਉਭਾਰੇ ਗਏ ਨੇ ਸਵਰਨ ਸਿੰਘ ਬੋਪਾਰਾਏ ਵੱਲੋਂ, ਜੋ ਕਿ ਪੰਜਾਬੀ ਯੂਨੀਵਰਸਿਟੀ ਦੇ ਪੁਰਾਣੇ ਵਾਈਸ ਚਾਂਸਲਰ ਰਹਿ ਚੁੱਕੇ ਨੇ, ਆਈਏਐਸ ਅਫਸਰ ਨੇ ਰਿਟਾਇਰ ਹੋਏ ਹੋਏ, ਭਾਰਤ ਸਰਕਾਰ ਦੇ ਵਿੱਚ ਸਕੱਤਰ ਰਹਿ ਚੁੱਕੇ ਨੇ, ਇਨਾਮਾਂ ਦੇ ਨਾਲ ਵੀ ਨਵਾਜੇ ਗਏ ਨੇ, ਚੰਗਾ ਨਾਮ ਹੈ ਉਹਨਾਂ ਦਾ। ਲੇਕਿਨ ਫੇਰ ਉਹੀ ਗੱਲ ਹੈ, ਉਹਨਾਂ ਤੋਂ ਕੋਈ ਇਹ ਸਵਾਲ ਨਹੀਂ ਪੁੱਛ ਰਿਹਾ ਕਿ ਤੁਸੀਂ ਸਾਰੀ ਜ਼ਿੰਦਗੀ ਸਰਕਾਰ ਦੀ ਨੌਕਰੀ ਕੀਤੀ, ਪੈਸੇ ਕਮਾਏ, ਚੰਗੀਆਂ ਪਦਵੀਆਂ ਤੇ ਰਹੇ, ਇਨਾਮ ਲਏ ਗਏ, ਸਤਿਕਾਰਤ ਵਿਅਕਤੀ ਹੋ, ਤੁਹਾਨੂੰ ਇਹ 55, 66, 60, 70 ਦੇ ਮੁੱਦੇ ਕਦੇ ਯਾਦ ਨਹੀਂ ਆਏ? ਕਦੇ ਤੁਸੀਂ ਕੋਈ ਵਿਰੋਧ ਕੀਤਾ ਹੋਵੇ, ਕਦੇ ਕੋਈ ਪ੍ਰੋਟੈਸਟ ਕੀਤਾ ਹੋਵੇ?
ਹੁਣ ਜਦੋਂ ਤੁਸੀਂ ਸਾਰੀ ਕਬੀਲਦਾਰੀ ਨਜਿੱਠੀ ਬੈਠੇ ਹੋ, ਚੰਗਾ ਪੈਸਾ, ਚੰਗਾ ਰੁਤਬਾ ਕਮਾ ਚੁੱਕੇ ਹੋ, ਜੀਵਨ ਦੇ ਆਖਰੀ ਪਲਾਂ ਦੇ ਵਿੱਚੋਂ, ਆਖਰੀ ਪੜਾਅ ਚੋਂ, ਹੁਣ ਤੁਸੀਂ ਜਾਗੋ ਪੰਜਾਬ ਬਣਾ ਕੇ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਇੱਕ ਮੁਹਿੰਮ ਖੜ੍ਹੀ ਕਰ ਰਹੇ ਹੋ, ਪੂਰੇ ਪੂਰੇ ਪੇਜ ਦੇ ਅਖਬਾਰਾਂ ਦੇ ਵਿੱਚ ਐਡ ਦੇ ਰਹੇ ਹੋ, ਇਸ਼ਤਿਹਾਰ ਦੇ ਰਹੇ ਹੋ, ਜਿਸ ਦੇ ਉੱਪਰ ਕਰੋੜਾਂ ਰੁਪਇਆ ਖਰਚ ਹੁੰਦਾ ਹੈ। ਇਹ ਕਰੋੜਾਂ ਰੁਪਇਆ ਕੀ ਤੁਸੀਂ ਆਪਣੀ ਕਮਾਈ ਦਾ, ਉਹ ਤਨਖਾਹਾਂ ਦਾ ਜਿਹੜਾ ਤੁਸੀਂ ਜੋੜਿਆ ਹੋਇਆ ਪੈਸਾ ਹੈ, ਉਹਦੇ ਵਿੱਚੋਂ ਖਰਚ ਕਰ ਰਹੇ ਹੋ ਜਾਂ ਇਹਦਾ ਸੋਰਸ ਕੋਈ ਹੋਰ ਹੈ? ਕੋਈ ਸਵਾਲ ਨਹੀਂ ਪੁੱਛਦਾ। ਸਗੋਂ ਸਾਰੇ ਪੱਤਰਕਾਰ, ਸਾਰੇ ਮੀਡੀਆ ਦੇ ਚੈਨਲ ਜਿਹੜੇ ਨੇ, ਉਹਨਾਂ ਦੀ ਹੁਣ ਇੰਟਰਵਿਊ ਕਰਨ ਲੱਗ ਜਾਣਗੇ, ਉਹਨਾਂ ਦੇ ਯੋਗਦਾਨ ਨੂੰ ਉਛਾਲਿਆ ਜਾਊਗਾ, ਉਭਾਰਿਆ ਜਾਊਗਾ। ਠੀਕ ਇਸੇ ਤਰੀਕੇ ਨਾਲ ਜਿਵੇਂ 2022 ਦੇ ਵਿੱਚ ਚੋਣਾਂ ਤੋਂ ਪਹਿਲਾਂ ਕੇਸੀ ਸਿੰਘ, ਇੱਕ ਜੋ ਰਿਟਾਇਰਡ ਡਿਪਲੋਮੈਟ ਨੇ, ਉਹਨਾਂ ਵੱਲੋਂ ਵੀ ਇੱਕ ਸਾਂਝਾ ਸੁਨਹਿਰਾ ਪੰਜਾਬ ਨਾਂ ਦਾ ਫਰੰਟ ਸ਼ੁਰੂ ਕੀਤਾ ਗਿਆ ਸੀ। ਇਹੀ ਸਭ ਕੁਝ ਉਦੋਂ ਵੀ ਹੋਇਆ ਸੀ। ਨਾਮ ਬਦਲ ਜਾਂਦੇ ਨੇ, ਕੋਈ ਸਾਂਝਾ ਸੁਨਹਿਰਾ ਫਰੰਟ, ਕੋਈ ਜਾਗੋ ਪੰਜਾਬ, ਕੋਈ ਰੰਗਲਾ ਪੰਜਾਬ। ਇਹਨਾਂ ਨਾਮਾਂ ਤੇ ਲੋਕਾਂ ਦੇ ਜਜ਼ਬਾਤ ਭੜਕਾਏ ਜਾਂਦੇ ਨੇ। ਲੋਕਾਂ ਨੂੰ ਚੋਣਾਂ ਤੋਂ ਪਹਿਲਾਂ ਵੱਖ-ਵੱਖ ਖੇਮਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਸਾਰੀ ਦੀ ਸਾਰੀ ਕਵਾਇਤ ਚੋਣਾਂ ਲੜਨ ਵਾਸਤੇ ਕੀਤੀ ਜਾਂਦੀ ਹੈ। ਕੋਈ ਪੰਜਾਬ ਦੇ ਮੁੱਦਿਆਂ ਦੇ ਬਾਰੇ ਸੁਚੇਤ ਨਹੀਂ ਹੈ, ਗੰਭੀਰ ਨਹੀਂ ਹੈ, ਸੰਜੀਦਾ ਨਹੀਂ ਹੈ। ਇਹ ਮੁੱਦੇ ਬਸਤੇ 'ਚ ਪਾ ਕੇ ਰੱਖ ਦਿੱਤੇ ਜਾਂਦੇ ਨੇ, ਲੋੜ ਪੈਣ ਤੇ ਝਾੜ ਪੂੰਝ ਕੇ ਇਹਨਾਂ ਨੂੰ ਕੱਢ ਲਿਆ ਜਾਂਦਾ ਹੈ। ਇਸੇ ਤਰੀਕੇ ਨਾਲ ਕੋਈ ਨਵੀਂ ਸੰਸਥਾ ਬਣਾ ਕੇ ਕਿਸੇ ਨਵੇਂ ਬੰਦੇ ਨੂੰ ਮੂਹਰੇ ਕਰਕੇ ਉਹ ਮੁੱਦੇ ਉਛਾਲ ਦਿੱਤੇ ਜਾਂਦੇ ਨੇ, ਜਾਂ ਫਿਰ ਇਸੇ ਤਰ੍ਹਾਂ ਕੋਈ ਮੋਰਚੇ ਲਾ ਦਿੱਤੇ ਜਾਂਦੇ ਨੇ, ਲੋਕਾਂ ਨੂੰ ਲਾਮਬੰਦ ਕਰ ਲਿਆ ਜਾਂਦਾ ਹੈ ਤਾਂ ਕਿ ਚੋਣਾਂ ਤੋਂ ਪਹਿਲਾਂ ਮਾਹੌਲ ਭਖ ਸਕੇ, ਵੋਟਰਾਂ ਨੂੰ ਖੇਮਿਆਂ 'ਚ ਵੰਡਿਆ ਜਾ ਸਕੇ। ਬਸ ਇੰਨੀ ਕੁ ਸਿਆਸਤ ਹੈ ਸਾਡੇ ਮੋਰਚਿਆਂ ਦੀ। ਸੋ ਉਮੀਦ ਕਰਦੇ ਹਾਂ ਲੋਕ ਸੁਚੇਤ ਹੋਣਗੇ। ਲੋਕ, ਕੋਈ ਵੀ ਜਥੇਬੰਦੀ ਹੋਵੇ, ਜਦੋਂ ਉਹ ਮੋਰਚੇ ਲਾਉਂਦੀ ਹੈ, ਤੁਹਾਡੇ ਰਾਹ ਰੋਕਦੀ ਹੈ, ਤੁਹਾਡੇ ਕੰਮਾਂ ਦੇ ਵਿੱਚ ਰੁਕਾਵਟ ਪੈਦਾ ਕਰਦੀ ਹੈ, ਉਦੋਂ ਇਹ ਪ੍ਰਸ਼ਨ ਜ਼ਰੂਰ ਪੁੱਛਣ, ਜਦੋਂ ਲੋਕ ਵਾਕਿਆ ਹੀ ਪੀੜਤ ਹੋ ਰਹੇ ਸੀ ਇਹਨਾਂ ਮੁੱਦਿਆਂ ਦੇ ਕਰਕੇ, ਉਦੋਂ ਇਹ ਜਥੇਬੰਦੀਆਂ ਕਿੱਥੇ ਸੀ? ਪਿਛਲੇ 2 ਸਾਲਾਂ ਤੋਂ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਝੋਨੇ ਦੀ ਖਰੀਦ ਵੇਲੇ MSP ਤੋਂ ਰੇਟ ਕੱਟ ਕੇ ਕਿਸਾਨਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ, ਕੋਈ 300, ਕੋਈ 500 ਰੁਪਏ ਕੁਇੰਟਲ ਪਿੱਛੇ ਰੇਟ ਕੱਟ ਕੀਤੀ ਜਾ ਰਹੀ ਹੈ। ਕੋਈ ਜਥੇਬੰਦੀ ਨਹੀਂ ਬੋਲਦੀ, ਕੋਈ ਧਰਨਾ ਨਹੀਂ ਲੱਗਦਾ, ਕੋਈ ਪ੍ਰਦਰਸ਼ਨ ਨਹੀਂ ਹੁੰਦਾ। ਕਿਸਾਨ ਚੁੱਪਚਾਪ ਆਪਣੇ ਪੈਸਿਆਂ ਦਾ ਨੁਕਸਾਨ ਕਰਾ ਕੇ ਫਸਲ ਘੱਟ ਰੇਟ ਤੇ ਵੇਚ ਕੇ ਘਰਾਂ ਨੂੰ ਜਾ ਰਹੇ ਨੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਲੇਕਿਨ ਚੋਣਾਂ ਤੋਂ ਪਹਿਲਾਂ ਮੋਰਚੇ ਜ਼ਰੂਰ ਲੱਗ ਜਾਂਦੇ ਨੇ। ਇਹੀ ਕਿਸਾਨ ਵਿਚਾਰੇ ਇਕੱਠੇ ਹੋ ਕੇ ਉੱਥੇ ਸਰਕਾਰਾਂ ਦੇ ਨਾਲ ਲੜਦੇ ਦਿਖਾਈ ਦਿੰਦੇ ਨੇ। ਠੰਡ ਦੇ ਵਿੱਚ, ਧੁੱਪ ਦੇ ਵਿੱਚ, ਮੀਂਹ ਦੇ ਵਿੱਚ ਬੈਠੇ ਆਪਣੇ ਪਿੰਡੇ ਤੇ ਉਹ ਸਾਰਾ ਕੁਝ ਹੰਢਾ ਰਹੇ ਹੁੰਦੇ ਨੇ, ਪਰ ਉਸ ਦਾ ਫਾਇਦਾ ਕਿਸ ਨੂੰ ਹੁੰਦਾ ਹੈ? ਇਹ ਸਵਾਲ ਜ਼ਰੂਰ ਲੋਕਾਂ ਨੂੰ ਇਹਨਾਂ ਜਥੇਬੰਦੀਆਂ ਤੋਂ, ਇਹਨਾਂ ਜਾਗੋ ਪੰਜਾਬ ਜਾਂ ਹੋਰ ਇਹੋ ਜਿਹੀਆਂ ਸੰਸਥਾਵਾਂ ਤੋਂ, ਜਿਹੜੇ ਪੰਜਾਬ ਦੇ ਦਰਦੀ ਹੋਣ ਦਾ ਦਾਅਵਾ ਕਰਦੇ ਨੇ, ਉਹਨਾਂ ਤੋਂ ਪੁੱਛਣਾ ਜ਼ਰੂਰ ਚਾਹੀਦਾ।
ਸੋ ਉਮੀਦ ਕਰਦੇ ਹਾਂ ਲੋਕ ਜਾਗਰੂਕ ਹੋਣਗੇ, ਸਵਾਲ ਪੁੱਛਣਗੇ, ਮੋਰਚਿਆਂ ਦਾ ਹਿੱਸਾ ਜ਼ਰੂਰ ਬਣੋ, ਲੇਕਿਨ ਇਹ ਸਮਝੋ ਜ਼ਰੂਰ ਕਿ ਇਹਨਾਂ ਮੋਰਚਿਆਂ ਦੇ ਪਿੱਛੇ ਅਸਲੀ ਮਕਸਦ ਕੀ ਹੈ। ਇਹ ਹੱਕਾਂ ਵਾਸਤੇ ਨੇ ਜਾਂ ਰਾਜਨੀਤੀ ਵਾਸਤੇ ਨੇ, ਸਿਰਫ ਇੰਨਾ ਸਮਝ ਜਾਓਗੇ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।